ਮੁਰਦਾਬਾ ਆ ਮੁਰਦਾਬਾ ਲੋਕ ਤੁਹਾਨੂੰ ਅਪੀਲ ਕਰਦੇ ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ ਸਾਡੇ ਹਿਆਰ ਜਮਾ ਨਹੀਂ ਸਾਡੇ ਸਾਰੇ ਜਮਾ ਜਮਾ ਕਰ ਲੈ ਜਮਾ ਨਹੀਂ ਇਹ ਸਰਕਾਰ ਦੇ ਸਾਰੇ ਖੁੱਲੇ ਆਂ ਛਰੇ ਆਂ ਪੁੰਡਾ ਛਰੇ ਆਂ ਇਹਦੀ ਦਬ ਚੱਕ ਲੋ ਕੋਇਲਾ ਸਾਹਿਬ ਕੀ ਮੰਗ ਕਰ ਮੁਰਦਾਬਾ ਮੁਰਦਾਬਾ ਇਮਾਮ ਕੀ ਮੰਗ ਮੁਰਦਾਬਾ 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 ਜਦੀਪ ਧਾਰਿਆ ਮੁਰਦਾਬਾ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਜੇ ਦੜ ਯਾਰ ਮੁਰਦਾਬਾਦ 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 ਅਸੀਂ ਕੋਈ ਨਹੀਂ ਜੇ ਬਹਿ ਲੈਕਚਰ ਕਿਵੇਂ ਕਰਿਆ ਅਸੀਂ ਐਸਐਸਪੀ ਦਾ ਪੁੱਤਰ ਨਹੀਂ ਛੱਡਣਾ ਜੇ ਕਿਤੇ ਮਾਸਾ ਵੀ ਹੋਇਆ ਨਾ ਵੀ ਅਹੀਂ ਸੀਸੀਟੀਵੀ ਵਿੱਚ ਇਧਰ ਹੋ ਗਿਆ ਜੀ ਆ ਹੋ ਗਿਆ ਤੇ ਜਾਂ ਨਾ ਝੂਟੀ ਛੱਤ ਕਿਉਂਕਿ ਝੂਟੀ ਛੱਤ ਲਾ ਕੇ ਲੰਮੇ ਪਏ ਮੈਂ ਤੁਹਾਨੂੰ ਦੱਸਦਾ ਉਹਨੇ ਬਿਲਕੁਲ ਬਰਦਾਸ਼ਤ ਨਹੀਂ ਹੋਣਾ ਆ ਦੇਖੋ ਮੈਂ ਤੁਹਾਡੇ ਸਾਡੇ ਝੂਠਾ ਬੱਤਾ ਜਿੱਦਾ 350 ਦਾ 50 ਜਾਣੇ ਝੂਠਾ ਬੱਤਾ ਜੀ ਤੇ ਸ਼ਾਦੀ ਨਹੀਂ ਆਉਂਦੀ ਹਰ ਪਿਆਦ ਕਰਪੋਨਾ ਮਿਲ ਗਈਆਂ ਵਧਿਆ ਪਿਆ ਸਾਹਮਣੇ ਸਾਡਾ ਕੋਸ਼ਿਸ਼ ਇਹ ਬੱਡ ਸੋਈ ਤਾਂ ਵਧਿਆ ਪਿਆ ਇਹਨਾਂ ਨੇ ਕੀ ਆ ਹੋਰ ਕੀ ਆ ਜੀ ਸਾਹਿਬ ਇਹ 350 ਸਾਡੇ ਫਾਇਦਾ ਫੇਰ ਕਰਾਉ ਜਲਦੀ ਕਰਾ ਦੇ ਉਹ ਤੇ ਇਹ ਫੇਰ ਨੰਬਰ 350 ਸਾਡਾ ਫਾਇਦਾ ਬੰਦੇ ਪਾਉਣ ਸਾਰੇ ਟੋਟਲ ਹਾਂਜੀ ਹੋਏ ਦਾ ਸਾਹਿਬ ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਮੈਂ ਇਲੈਕਟਰ ਕਮਿਸ਼ਨ ਮੰਗ ਕਰਦਾ ਇਹ ਸ਼ਰਿਆਮ ਕਿਤੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ ਉਹਦੀ ਕਾਂਗਰਸ ਪਾਰਟੀ ਦੇ ਵਰਕਰ ਰੈਲੀ ਕਰ ਰਹੇ ਜਨਾਲੇ ਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ ਬੰਦੇ ਲੈ ਕੇ ਆ ਰਿਹਾ ਕੱਲਾ ਸੀ ਮੋਟਰਸਾਈਕਲ ਤੇ ਆ ਰਿਹਾ ਨੂੰ ਢਾ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਇਹ ਬੰਦੇ ਨਹੀਂ ਨਿਕਲਦੇ ਨੇ ਔਰ ਧਾਰੀਬਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇ ਦਿੱਤਾ ਉਹਦਾ ਖੋਲ ਵੀ ਜਿਹੜਾ ਸੀ ਇਹ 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 ਲੋਏ ਲੋਕਤੰਤਰ ਹੈ ਇਹ ਕਿਦਾਂ ਪਿਸਤੌਲ ਬਾਹਰ ਕਰੇ ਫਿਰਦੇ ਨੇ ਕਿਦਾਂ ਸਾਰਾ ਕੁਝ ਹੋ ਰਿਹਾ ਗਰਪਾਲ ਦਾ ਵੱਡਿਆ ਤੇ ਗੋਲੀ ਆ ਵੇਖੋ ਲੱਗੀ ਤੇ ਆ ਆ ਗਰਪਾਲ ਆ ਤੁਹਾਨੂੰ ਆ ਪਹਿਲਾਂ ਆ ਗਰਪਾਲ ਭਾਈ ਉਹਨਾਂ ਦੀ ਖੋਈ ਜਿਹੜੀ ਆਪਾਂ ਆ ਵੇਖੋ ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ ਗੁੰਡਾਗਰਦੀ ਜਿਹੜੀ ਕੱਲ ਹੀ-ਕੱਲ ਮਿਲੇ ਸੀ ਉਹ ਗੁੰਡਾਗਰਦੀ ਹੁਣ ਐਸੇਲੇ ਆਮ ਆਦਮੀ ਪਾਰਟੀ ਕਰ ਰਹੀ ਏ ਇਹ ਲੋਕ ਸ਼ਾਂਤ-ਪਚੰਦ ਦੇਜ ਦੇ ਪਸਰੀਕ ਲੋਕਾਂ ਨੂੰ ਵਾਦੇ ਕਰ ਰਹੇ ਨੇ ਅਸੀਂ ਪ੍ਰਸ਼ਾਸਨਿਤ ਕਰਾਂਗੇ ਆ ਪ੍ਰਸ਼ਾਸਨ ਹੈ ਆ ਕੰਮ ਹੈ ਕਿ ਇਹ ਪਿੰਡ ਜੋ ਵੋਟ ਨਹੀਂ ਪੈਣੀ ਇੱਕ ਬੋਲੀ ਪੱਕਾ ਹੈ ਮੈਂ ਚੈਲੰਜ ਕਰਦਾ ਬੜੀ ਤੁਹਾਡੇ ਮਾਂ ਦੇ ਜੇ ਮੇਰੇ ਉੱਗੇ ਰੋਲਖ ਪੈਣ ਚ ਕੰਮ ਦਾ ਧਾਰੀ ਆ ਜੇ ਜੇ ਮੈਂ ਸਿਆਦ ਛੱਡ ਦਾਂਗਾ ਭਾਜੀ ਇਹਨਾਂ ਨੂੰ ਪਤਾ ਹੈ ਦੇਖੋ ਲੋਕ ਲੋਕ ਪਿਆਰ ਕਰਦੇ ਕੰਮਾਂ ਨੂੰ ਜਿਹੜਾ ਲੋਕਾਂ ਦਾ ਰਹਿੰਦਾ ਆ ਉਹ ਲੋਕ ਲੋਕਾਂ ਲੋਕ ਪੱਕੀ ਕੰਮ ਕਰਦੇ ਆ ਹੁਣ ਕੰਮ ਕਰੋ ਲੋਕਾਂ ਦੇ ਵੋਟਾਂ ਨਾਲ ਪਿਆਰ ਕਰੋ ਉਹਨਾਂ ਨੇ ਕਿਹੜਾ ਉਹਨਾਂ ਨੂੰ ਝੂਠਾ ਨਮਾ ਬਣਾ ਕੇ ਝੂਠਾ ਆ ਗੋਲੀ ਹੈ ਆ ਗੋਲੀ ਦੇਖ ਲੋ ਕਾਹਦਾ ਕ੍ਰਾਸ ਕਰਾਉਣਗੇ ਜਦੋਂ ਸਾਡੇ ਆ ਕੇ ਰੈਲੀ ਆਉਂਦੇ ਨਾਲ ਸਾਡੀ ਦੇਖ ਲਓ ਅਜੀ ਉੱਠਣਾ ਹੀ ਨਹੀਂਗਾ ਅੰਤਰ ਦੀ ਹੱਤਿਆ ਵਾ ਜਿੰਨਾਂ ਦੀ ਰੈਲੀ ਆਉਂਦੀ